ਇੰਨਾ ਜ਼ਿਆਦਾ ਪਾਣੀ ਹੈ ਕਿ ਪਿੰਡਾਂ ਦੇ ਪਿੰਡ ਵਹਾ ਕੇ ਨਾਲ ਲੈ ਗਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਪਸ਼ੂਆਂ ਦਾ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ ਤੇ ਜਾਨੀ ਨੁਕਸਾਨ ਹੈ ਜਿਹੜਾ ਉਹ ਵੀ ਜ਼ਰੂਰ ਹੋਇਆ ਹੋਊਗਾ, ਕਿਉਂਕਿ ਜਿਸ ਹਿਸਾਬ ਨਾਲ ਪਾਣੀ ਹੈ ਉਸ ਹਿਸਾਬ ਨਾਲ ਇੱਥੇ ਨੁਕਸਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਇਆ ਲੱਗਦਾ।
ਸਾਨੂੰ ਬੇਨਤੀ, ਵੱਧ ਤੋਂ ਵੱਧ ਮਿੱਟੀ ਲੈ ਕੇ ਆਓ, ਬੋਰੇ ਭਰ ਕੇ ਆਓ। ਬਾਕੀ ਵੇਖਣ ਵਾਲੇ ਜ਼ਿਆਦੇ ਆਉਂਦੇ ਆ, ਸੇਵਾ ਵਾਲੇ ਬਹੁਤ ਘੱਟ ਨੇ।
ਬਾਬਾ ਜਿਸ ਤਰ੍ਹਾਂ ਅਸੀਂ ਅੱਜ ਹਰੀਕੇ ਪੱਤਣ ਪਹੁੰਚੇ ਹੋਏ ਹਾਂ। ਇੱਥੇ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਹੈ, ਜਿਸ ਕਰਕੇ ਨੇੜੇ ਨੇੜੇ ਵਾਲੇ ਸਾਰੇ ਪਿੰਡ ਪ੍ਰਭਾਵਿਤ ਹੋਏ ਨੇ। ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਜਲ ਥਲ ਇੱਕ ਹੋਇਆ ਪਿਆ, ਜਾਨੀ ਤੇ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਪਿਆ। ਅਸੀਂ ਇੱਥੇ ਦੇਖਦੇ ਹਾਂ ਅੱਗੇ ਜਾ ਕੇ। ਹੁਣ ਇਸ ਟਾਈਮ ਅਸੀਂ ਕਿਸੇ ਬੰਦੇ ਦੀ ਵੇਟ ਕਰ ਰਹੇ ਹਾਂ, ਉਹ ਆਉਣਗੇ, ਉਹਨਾਂ ਦੇ ਨਾਲ ਅਸੀਂ ਜਾਵਾਂਗੇ, ਅੱਗੇ ਜਾ ਕੇ ਦੇਖਾਂਗੇ ਵੀ ਅਸਲ ਦੇ ਵਿੱਚ ਸਥਿਤੀ ਹੈ ਜਿਹੜੀ ਕਿਹੋ ਜਿਹੀ ਬਣੀ ਹੋਈ ਹੈ। ਹਰੀਕੇ ਪੱਤਣ ਦਰਿਆ ਤੁਸੀਂ ਦੇਖ ਰਹੇ ਹੋ ਬਾਈ, ਇਹ ਦਰਿਆ ਜਿਹੜਾ ਬਿਲਕੁਲ ਖੇਤਾਂ ਦਾ ਅਤੇ ਦਰਿਆ ਦਾ ਪਾਣੀ ਇੱਕੋ ਹੀ ਮਿੱਕ ਹੋਇਆ ਪਿਆ। ਇਹ ਜਿੱਥੋਂ ਤੱਕ ਨਿਗਾਹ ਜਾ ਰਹੀ ਹੈ ਪਿੱਛੇ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਹੀ ਪਾਣੀ ਦਿਖ ਰਿਹਾ। ਇਹ ਇੰਨਾ ਜ਼ਿਆਦਾ ਪਾਣੀ ਹੈ ਕਿ ਪਿੰਡਾਂ ਦੇ ਪਿੰਡ ਵਹਾ ਕੇ ਨਾਲ ਲੈ ਗਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਪਸ਼ੂਆਂ ਦਾ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ ਤੇ ਜਾਨੀ ਨੁਕਸਾਨ ਹੈ ਜਿਹੜਾ ਉਹ ਵੀ ਜ਼ਰੂਰ ਹੋਇਆ ਹੋਊਗਾ, ਕਿਉਂਕਿ ਜਿਸ ਹਿਸਾਬ ਨਾਲ ਪਾਣੀ ਹੈ ਉਸ ਹਿਸਾਬ ਨਾਲ ਇੱਥੇ ਨੁਕਸਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਇਆ ਲੱਗਦਾ।
ਇੰਨੀ ਕੁ ਕਿੱਟ ਕੀ ਕਹਿੰਦੀ ਵੀ ਕਿਤੇ ਟੂਣਾ ਕਰਨ ਜਾਈਏ ਤੇ ਉਹ ਲੋਕੀ ਟੂਣੇ ਤੇ ਲਾ ਦਿੰਦੇ ਨੇ, ਪਾਈਆ ਪਾਈਆ ਚੀਜ਼ਾਂ ਪਾ ਕੇ ਕਿੱਟਾਂ 'ਚ ਦਿੰਦੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਵੀ ਮਿੱਟੀ ਭਰ ਭਰ ਕੇ ਬੋਰਿਆਂ 'ਚ ਲੈ ਕੇ ਆਓ, ਕਿਉਂਕਿ ਇੱਥੇ ਬੰਨ੍ਹ ਨੂੰ ਬਹੁਤ ਖਤਰਾ ਜੇ। ਦਾਸ ਵੀ ਪਿੰਡ ਪੰਡੋਰੀ ਗੋਲਾ, ਦਾਸ ਦਾ ਨਾਮ ਵੀ ਬਾਬਾ ਸੁੱਖਾ ਸਿੰਘ ਵਾ। ਪਰਸੋਂ ਆਲੀ ਦੇ ਗਏ ਹਨ ਖੇਤ ਵਾਲੇ ਮਿੱਟੀ ਦੇ, ਅੱਜ ਤਿੰਨ ਇੱਥੇ ਫੇਰ ਲਿਆਏ ਆ, ਕੱਲ੍ਹ ਫੇਰ ਲੈ ਕੇ ਆਵਾਂਗੇ।
ਕਿਸੇ ਦੀ ਲੋੜ ਹੋਈ। ਸੋ ਸਾਧ ਸੰਗਤ ਨੂੰ ਬੇਨਤੀ, ਵੱਧ ਤੋਂ ਵੱਧ ਮਿੱਟੀ ਲੈ ਕੇ ਆਓ, ਬੋਰੇ ਭਰ ਕੇ ਆਓ। ਬਾਕੀ ਵੇਖਣ ਵਾਲੇ ਜ਼ਿਆਦੇ ਆਉਂਦੇ ਆ, ਸੇਵਾ ਵਾਲੇ ਬਹੁਤ ਘੱਟ ਨੇ।
ਬਾਬਾ ਜੀ, ਜਿਸ ਤਰ੍ਹਾਂ ਬੱਦਲ ਫੇਰ ਚੜ੍ਹਿਆ ਹੋਇਆ। ਤੁਸੀਂ ਦੇਖ ਰਹੇ ਹੋ ਵੀ ਇਹ ਮੀਂਹ ਬਹੁਤ ਜ਼ਿਆਦਾ ਵੱਧ ਚੁੱਕਿਆ। ਮੀਂਹ ਦੇ ਕਰਕੇ ਹੁਣ ਪਾਣੀ ਦਾ ਜਿਹੜਾ ਲੈਵਲ ਆ ਉਹ ਵੀ ਵੱਧ ਰਿਹਾ ਤੇ ਜਿਹੜਾ ਪਾਣੀ ਜਾ ਰਿਹਾ ਹੈ ਉਹਦੀ ਸਪੀਡ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਤਾਂ ਹੁਣ ਜਿਹੜੇ ਅੱਗੇ ਪਿੰਡਾਂ ਨੂੰ ਇਹ ਪਾਣੀ ਪ੍ਰਭਾਵਿਤ ਕਰ ਰਿਹਾ, ਉਹਨਾਂ ਪਿੰਡਾਂ ਦਾ ਖਤਰਾ ਜਿਹੜਾ ਉਹ ਵੀ ਲਗਾਤਾਰ ਵੱਧ ਰਿਹਾ। ਸੋ ਹੁਣ ਅੱਗੇ ਜਾ ਕੇ ਦੇਖਦੇ ਹਾਂ ਵੀ ਕਿੰਨਾ ਕੁ ਅੱਗੇ ਜਾ ਕੇ ਨੁਕਸਾਨ ਹੈ ਜਿਹੜਾ ਉਹ ਹੋਇਆ।
ਬਈ ਇਹ ਝੋਨਾ ਜਿਹੜਾ ਇੱਕ ਵਾਰੀ ਹੁਣ ਡੁੱਬ ਗਿਆ, ਬੇਸ਼ੱਕ ਖੜਾ ਤਾਂ ਹੈਗਾ, ਪਰ ਮੈਨੂੰ ਲੱਗਦਾ ਨਹੀਂ ਵੀ ਇਹ ਦੁਬਾਰੇ ਕਾਮਯਾਬ ਹੋਊਗਾ।
ਹਾਂਜੀ, ਹਾਂ, ਕਦੇ ਵੀ ਨਹੀਂ। ਇਹ ਕਿਉਂਕਿ ਰੇਤਾ ਨੇ ਬਹਾਈ ਜਾਣਾ ਫੇਰ, ਜਿਹੜੀ ਮਗਰੋਂ ਰੇਤ ਆਉਂਦੀ ਆ ਉਹ ਬਹਾਉਂਦੀ ਆ, ਤਾਂ ਕਰਕੇ।
ਤੁਸੀਂ ਦੇਖ ਰਹੇ ਹੋ ਵੀ ਰਾਤ ਦਾ ਸਮਾਂ ਹੈ ਤੇ ਇਹ ਬਿਲਕੁਲ ਜਿਹੜੇ ਬੰਨ ਤੇ ਅਸੀਂ ਖੜੇ ਤੇ ਬਿਲਕੁਲ ਦੂਜੇ ਪਾਸੇ ਨਾਲ ਹੀ ਜਿੱਥੇ ਉਹ ਵੀਰ ਦਿਖ ਰਹੇ ਨੇ, ਪਿੱਛੇ ਪਾਣੀ ਹੀ ਪਾਣੀ ਹੈ। ਦੋ ਦਰਿਆ ਇਕੱਠੇ ਮਿਲ ਰਹੇ ਨੇ, ਜਿੱਥੇ ਕਿ ਇੰਨਾ ਜ਼ਿਆਦਾ ਪਾਣੀ ਦਾ ਧੱਕਾ ਇੱਥੇ ਵੱਜਦਾ ਹੈ ਕਿ ਲਗਾਤਾਰ ਸੰਗਤ ਵੱਲੋਂ ਕੱਲ ਪਰਸੋਂ ਤੋਂ ਸੇਵਾ ਕੀਤੀ ਜਾ ਰਹੀ ਹੈ। ਟਰਾਲੀਆਂ ਦੇ ਵਿੱਚ ਵੀਰ ਹੋਰੀ ਰੇਤਾ ਭਰ ਭਰ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਕੇ ਆ ਰਹੇ ਨੇ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ, ਆਹ ਇੱਕ ਬਾਈ ਦਾ ਘਰ ਆ, ਆਹ ਘਰ ਆ ਤੇ ਦੂਜੇ ਪਾਸੇ ਪਾਣੀ। ਹੁਣ ਤੁਸੀਂ ਸਮਝ ਸਕਦੇ ਹੋ ਕਿ ਇਹ ਲੋਕ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਨੇ ਕਿ ਮੌਤ ਸਾਡੇ ਸਿਰ ਤੇ ਬੈਠੀ ਹੈ। ਅਸੀਂ ਦੁਆਵਾਂ ਕਰਦੇ ਹਾਂ ਕਿ ਜਲਦੀ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, punjab ਦੇ ਲੋਕਾਂ ਦੇ ਸਿਰ ਤੋਂ ਇਹ ਖਤਰਾ ਚੱਕਿਆ ਜਾਵੇ।